السلام علیکم۔
ਮੈਂ ਉਮੀਦ ਕਰਨੀ ਆਂ ਤੁਸੀਂ ਸਾਰੇ ਠੀਕ ਠਾਕ, ਖੈਰੀਅਤ ਦੇ ਨਾਲ ਤੇ ਚੜ੍ਹਦੀ ਕਲਾ 'ਚ ਹੋਵੋਗੇ।
ਅੱਜ ਦੀ ਵੀਡੀਓ ਦਾ ਟਾਈਟਲ ਤੁਸੀਂ ਦੇਖ ਲਿਆ ਹੋਏਗਾ, ਉਹ ਇੱਕ ਬਹੁਤ ਹੀ ਵਧੀਆ ਤੇ ਚੰਗੀ ਸਟੋਰੀ ਹੈ। ਉਹਦੇ ਵਿੱਚ ਇੱਕ ਸਬਕ ਹੈ। ਉਹ ਕਿਹੜਾ ਸਬਕ ਹੈ, ਆਪਾਂ ਚੱਲ ਕੇ ਦੇਖਨੇ ਆਂ ਦੀ ਵੀਡੀਓ, ਬਾਅਦ ਚ ਇਹਦੇ ਤੇ ਕਰਨੇ ਗੱਲਬਾਤ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲੇ ਸਾਰੇ ਵੀਰਾਂ ਭਰਾਵਾਂ ਅੱਗੇ ਬੇਨਤੀ ਹੈ ਕਿ ਮੇਰੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਕਰ ਦਿਓ। ਤੇ ਆਪਾਂ ਚੱਲ ਕੇ ਦੇਖਨੇ ਆਂ ਦੀ ਵੀਡੀਓ। Let's start.
ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਅਸੀਂ ਦੋ ਕਬੂਤਰਾਂ ਦੀ ਕਹਾਣੀ ਲੈ ਕੇ ਆਏ ਹਾਂ, ਆਪ ਜੀ ਦੇ ਨਾਲ ਸਾਂਝੀ ਕਰਾਂਗੇ, ਕਿਉਂਕਿ ਕਈ ਵਾਰੀ ਇੱਕ ਛੋਟੀ ਜਿਹੀ ਕਹਾਣੀ ਬੰਦੇ ਦੀ ਜ਼ਿੰਦਗੀ ਬਦਲ ਦਿੰਦੀ ਆ। ਗੋਰੇ ਵੀ, ਅੰਗਰੇਜ਼ ਵੀ ਇਹ ਗੱਲ ਮੰਨਦੇ ਆ, the one story can change your life, ਕਿ ਇੱਕ ਨਿੱਕੀ ਜਿਹੀ ਕਹਾਣੀ ਵਿੱਚ ਤੁਹਾਡੀ ਜ਼ਿੰਦਗੀ ਬਦਲਣ ਦੀ ਤਾਕਤ ਹੁੰਦੀ ਆ। ਤੇ ਮਹਾਰਾਜ ਦੀ ਬਾਣੀ ਸਤਿਗੁਰੂ ਦੀ ਸਾਨੂੰ ਕਹਿੰਦੀ, ਬਾਬਾਣੀਆਂ ਕਹਾਣੀਆਂ ਪੁੱਤ ਸਪੁੱਤ ਕਰੇਨ। ਜਿਹੜੀਆਂ ਇਹ ਗੁਰੂ ਦੀਆਂ ਸਾਖੀਆਂ ਹੁੰਦੀਆਂ, ਇਹ ਬੰਦੇ ਦੀ ਜ਼ਿੰਦਗੀ ਬਦਲ ਕੇ ਰੱਖ ਦਿੰਦੀਆਂ ਨੇ, ਇੱਕ ਪੁੱਤਰ ਤੋਂ ਸਪੁੱਤਰ ਬਣਾ ਦਿੰਦੀਆਂ ਨੇ ਬੰਦੇ ਨੂੰ। ਤਾਂ ਆਓ ਜੀ, ਇਹ ਜਿਹੜੀ ਕਹਾਣੀ ਆ ਕਬੂਤਰ ਤੇ ਇੱਕ ਕਬੂਤਰੀ ਦੀ, ਤੇ ਇਹ ਸਾਰੀ ਕਹਾਣੀ ਐਵੇਂ ਆ ਵੀ ਇਹ ਤੁਹਾਨੂੰ ਜ਼ਿੰਦਗੀ ਵਿੱਚ ਹਰ ਕੰਮ ਵਿੱਚ ਕਰਨ 'ਚ ਸਫਲਤਾ ਹਾਸਲ ਤੁਸੀਂ ਕਰ ਸਕੋਗੇ ਜੇ ਤੁਸੀਂ ਇਹਨੂੰ ਗੌਰ ਦੇ ਨਾਲ ਸੁਣੋਗੇ। ਪਰ ਸੁਣਨਾ ਧਿਆਨ ਨਾਲ ਪਵੇਗਾ, ਸਾਰੇ ਸਰੀਰ ਨੂੰ ਕੰਨ ਬਣਾ ਕੇ ਸੁਣਨਾ ਪਵੇਗਾ। ਤਾਂ ਆਓ ਜੀ, ਆਪਾਂ ਇਹ ਜਿਹੜੀ ਗਾਥਾ ਹੈ, ਇਹ ਸਰਵਣ ਕਰਦੇ ਹਾਂ। ਇਹ ਕਹਾਣੀ ਇਸ ਤਰ੍ਹਾਂ ਹੈ ਕਿ ਜੰਗਲ ਦੇ ਵਿੱਚ ਦੋ ਕਬੂਤਰ ਰਹਿੰਦੇ ਸੀ, ਕਬੂਤਰ ਕਬੂਤਰੀ। ਤੇ ਉਹ ਨਾ ਇੱਕ ਦਿਨ ਵਰਖਾ ਬਹੁਤ ਹੋਣ ਲੱਗ ਗਈ ਜੰਗਲ ਦੇ ਵਿੱਚ। ਕਈ ਰੁੱਖ ਹੁੰਦੇ ਆ, ਉਹ ਅੰਦਰੋਂ ਖੋਖਲੇ ਹੁੰਦੇ ਆ, ਉਹਨਾਂ ਦੇ ਵਿੱਚ ਖੁੱਡ ਹੁੰਦੀ ਆ, ਤਾਂ ਇਹ ਉਹਦੇ ਵਿੱਚ ਜਾ ਕੇ ਲੁਕ ਜਾਂਦੇ ਆ, ਆਪਣੇ ਆਪ ਨੂੰ ਬਚਾਉਂਦੇ ਆ, ਕਿਉਂਕਿ ਜਾਨ ਤਾਂ ਪੰਛੀ ਭਾਵੇਂ ਆ, ਜਾਨਵਰ ਆ, ਕੋਈ ਵੀ ਆਪਣੀ ਬਚਾਉਣੀ ਚਾਹੁੰਦਾ। ਉੱਥੇ ਜਾ ਕੇ ਜਦੋਂ ਬੈਠ ਜਾਂਦੇ ਆ, ਉੱਥੇ ਇਹਨਾਂ ਦੇ ਉੱਪਰ ਵਰਖਾ ਨਹੀਂ ਹੁੰਦੀ, ਫਿਰ ਇਹ ਬਹੁਤ ਆਰਾਮਦਾਇਕ ਇਹਨਾਂ ਦਾ ਸਮਾਂ ਲੰਘ ਰਿਹਾ ਹੁੰਦਾ। ਇੰਨੇ ਸਮੇਂ ਵਿੱਚ ਇੱਕ ਹੋਰ ਕਬੂਤਰ ਉੱਡਦਾ ਉੱਡਦਾ ਉੱਥੇ ਆ ਜਾਂਦਾ ਹੈ ਤੇ ਉਹ ਆ ਕੇ ਕਹਿੰਦਾ ਵੀ ਤੁਸੀਂ ਮੈਨੂੰ ਇਹਦੇ ਵਿੱਚ ਰੱਖ ਲਓ। ਪਰ ਉਹਦੇ ਵਿੱਚ ਇੰਨੀ ਜਗ੍ਹਾ ਨਹੀਂ ਹੁੰਦੀ ਹੁਣ, ਉਹ 'ਚ ਦੋ ਕਬੂਤਰ ਹੀ ਆ ਸਕਦੇ ਹੁੰਦੇ ਆ। ਇਹ ਜਿਹੜਾ ਤੀਜਾ ਕਬੂਤਰ ਸੀ, ਇਹ ਪਾਣੀ ਇਹਦੇ ਉੱਪਰ ਪੈ ਰਿਹਾ, ਭਿੱਜਿਆ ਹੋਇਆ ਥੋੜ੍ਹਾ ਜਿਹਾ, ਇਹ ਜਗ੍ਹਾ ਮੰਗ ਰਿਹਾ। ਉਹ ਕਹਿੰਦੇ, ਸਾਡੇ ਕੋਲ ਤਾਂ ਪਹਿਲਾਂ ਹੀ ਪੂਰੀ ਪੂਰੀ ਜਗ੍ਹਾ, ਅਸੀਂ ਤੈਨੂੰ ਕਿੱਥੋਂ ਦੇ ਦਈਏ? ਹਾਂ, ਜੇ ਸਾਡੇ ਕੋਲ ਜਗ੍ਹਾ ਹੁੰਦੀ ਤੇ ਅਸੀਂ ਤੁਹਾਨੂੰ ਦੇ ਦਿੰਦੇ। ਇਹ ਕਹਿਣ ਲੱਗਾ ਜਿਹੜਾ ਭਿੱਜਿਆ ਹੋਇਆ ਕਬੂਤਰ ਸੀ ਵੀ ਤੁਸੀਂ ਤਾਂ ਮੂਰਖ ਲੱਗਦੇ ਹੋ ਮੈਨੂੰ, ਤੁਸੀਂ ਮੈਨੂੰ ਸਿਆਣੇ ਨਹੀਂ ਲੱਗਦੇ, ਜੇ ਸਿਆਣੇ ਹੁੰਦੇ ਤੇ ਮੈਨੂੰ ਜਗ੍ਹਾ ਦੇ ਦਿੰਦੇ। ਫਿਰ ਇਹ ਕਹਿੰਦੇ ਵੀ ਤੂੰ ਸਾਨੂੰ ਇਦਾਂ ਕਿਉਂ ਬੋਲ ਰਿਹਾ? ਉਹ ਕਹਿੰਦਾ, ਮੈਂ ਬੋਲਣਾ ਹੀ ਆ, ਜੋ ਤੁਸੀਂ ਜਗ੍ਹਾ ਨਹੀਂ ਮੈਨੂੰ ਦਿੰਦੇ। ਇਹ ਭਿੱਜਦਾ ਹੋਇਆ ਪੰਛੀ ਜਿਹੜਾ, ਇਹ ਇਉਂ ਕਰਦਾ ਵੀ ਉਹਨਾਂ ਦੇ ਉੱਪਰ ਜਾ ਕੇ ਬਹਿ ਜਾਂਦਾ। ਇਹ ਭਿੱਜ ਰਿਹਾ ਸੀ ਭਿੱਜਣ ਦੇ ਡਰ ਤੋਂ, ਕਿਉਂਕਿ ਆਪਾਂ ਨੂੰ ਪਤਾ ਜਦੋਂ ਖੰਭ ਗਿੱਲੇ ਹੋ ਜਾਂਦੇ, ਇਹਨਾਂ ਤੋਂ ਵਿਚਾਰਿਆਂ ਤੋਂ ਉੱਡਿਆ ਨਹੀਂ ਜਾਂਦਾ। ਫਿਰ ਉੱਪਰ ਜਾ ਕੇ ਬਹਿ ਗਿਆ। ਜਦੋਂ ਉਹਨਾਂ ਨੇ ਫਿਰ ਵੇਖਿਆ ਵੀ ਇਹ ਕੀ ਕਰੀ ਜਾਂਦਾ, ਉਹਨਾਂ ਨੇ ਧੱਕਾ ਮਾਰ ਕੇ ਉਹਨੂੰ ਬਾਹਰ ਕੱਢਤਾ। ਇਹ ਫੇਰ ਜਾ ਕੇ ਦੂਜੀ ਵਾਰੀ ਜਾ ਕੇ ਬਹਿ ਗਿਆ।
ਉਹਨਾਂ ਨੇ ਫੇਰ ਇਹਨੂੰ ਧੱਕਾ ਮਾਰ ਕੇ ਬਾਹਰ ਕੱਢਤਾ। ਭਾਵ ਕਿ ਉਹਨੇ ਵਾਰ-ਵਾਰ ਅੰਦਰ ਜਾਣ ਦੀ ਕੋਸ਼ਿਸ਼ ਕੀਤੀ ਆ, ਉੱਦਮ ਕੀਤਾ, ਪਰ ਇਹਨਾਂ ਨੇ ਫੇਰ ਉਹਨੂੰ ਧੱਕਾ ਮਾਰ ਕੇ ਬਾਹਰ ਕੱਢਿਆ। ਕਈ ਵਾਰੀ ਐਵੇਂ ਹੋਇਆ, ਇੱਕ ਵਾਰੀ ਨਹੀਂ, ਵਾਰ-ਵਾਰ ਹੋਇਆ। ਫੇਰ ਉਹ ਜਿਹੜਾ ਭਿੱਜਿਆ ਹੋਇਆ ਕਬੂਤਰ ਸੀ, ਉੱਥੋਂ ਉੱਡ ਜਾਂਦਾ ਹੈ, ਪਰ ਉੱਡਣ ਤੋਂ ਪਹਿਲਾਂ ਕਬੂਤਰ ਕਬੂਤਰੀ ਜਿਹੜੀ ਪਤੀ ਪਤਨੀ ਆ, ਉਹਨਾਂ ਨੂੰ ਕਹਿ ਜਾਂਦਾ ਵੀ ਤੁਸੀਂ ਤਾਂ ਮੂਰਖ ਹੀ ਹੋ, ਤੁਸੀਂ ਤਾਂ ਮੈਨੂੰ ਮੂਰਖ ਜਾਪਦੇ ਹੋ। ਇਹ ਕਹਿ ਕੇ ਉੱਥੋਂ ਉਡਾਰੀ ਮਾਰ ਜਾਂਦਾ। ਹੁਣ ਕਬੂਤਰੀ ਕਬੂਤਰ ਨੂੰ ਪੁੱਛਦੀ ਆ ਵੀ ਇਹ ਆਪਾਂ ਨੂੰ ਇਉਂ ਕਿਉਂ ਕਹਿ ਕੇ ਗਿਆ? ਇਹ ਮੂਰਖ ਜਿਹੜਾ ਵਾ, ਇਹ ਵਾਰ-ਵਾਰ ਕਹਿ ਕੇ ਗਿਆ, ਮੂਰਖ ਹੁੰਦਾ ਕੌਣ ਆ? ਮੂਰਖ ਦਿਖਦਾ ਕਿਵੇਂ ਦਾ ਵਾ? ਇਹ ਮੂਰਖ ਹੁੰਦੇ ਕੌਣ ਆ? ਮੈਨੂੰ ਸਮਝ ਨਹੀਂ ਆਈ, ਮੈਨੂੰ ਇਹਦਾ ਜਵਾਬ ਚਾਹੀਦਾ। ਕਿਉਂਕਿ ਜਿਹੜੀ ਕਬੂਤਰੀ ਆ, ਉਹਨੂੰ ਨਹੀਂ ਪਤਾ ਕਿ ਮੂਰਖ ਕਹਿੰਦੇ ਕਿਹਨੂੰ ਆ। ਫਿਰ ਉਹ ਜਿਹੜੀ ਕਬੂਤਰੀ ਆ ਨਾ, ਉਹ ਅੱਗੇ ਕਹਿਣ ਲੱਗ ਜਾਂਦੀ ਆ ਵੀ ਮੈਨੂੰ ਤਾਂ ਪਤੀ ਜੀ ਦੱਸੋ ਇਹ ਹੁੰਦਾ ਕੀ ਆ। ਫਿਰ ਉਹ ਕਹਿੰਦਾ ਵੀ ਤੈਨੂੰ ਵੀ ਕਹਾਣੀ ਸੁਣਨੀ ਪਊਗੀ ਇੱਕ, ਫਿਰ ਤੈਨੂੰ ਪਤਾ ਲੱਗ ਜੂ ਵੀ ਮੂਰਖ ਕੌਣ ਹੁੰਦੇ ਆ। ਹੁਣ ਉਹ ਕਬੂਤਰ ਕਬੂਤਰੀ ਨੂੰ ਕਹਾਣੀ ਸੁਣਾਉਂਦਾ, ਆਪਦੀ ਘਰ ਵਾਲੀ ਨੂੰ, ਪਤਨੀ ਨੂੰ ਕਹਾਣੀ ਸੁਣਾ ਰਿਹਾ ਵੀ ਇਹ ਮੂਰਖ ਕੌਣ ਹੁੰਦੇ ਆ। ਤਾਂ ਆਓ ਜੀ, ਉਹਨਾਂ ਦੀ ਪੰਛੀਆਂ ਦੀ ਕਹਾਣੀ ਵੀ ਆਪਾਂ ਧਿਆਨ ਦੇ ਨਾਲ ਸੁਣੀਏ, ਫਿਰ ਹੀ ਆਪਾਂ ਨੂੰ ਪੂਰੀ ਗੱਲ ਸਮਝ ਆਊਗੀ। ਕਬੂਤਰ ਨੇ ਜਦੋਂ ਕਹਾਣੀ ਸੁਣਾਈ ਆ ਤੇ ਕਬੂਤਰੀ ਨੇ ਬੜੇ ਧਿਆਨ ਦੇ ਨਾਲ ਸੁਣੀ ਆ। ਕਹਿਣ ਲੱਗਾ, ਇੱਕ ਸੇਠ ਸੀ, ਉਹਦੇ ਇਕਲੌਤਾ ਪੁੱਤਰ ਸੀ। ਉਹਨੇ ਆਪਦੇ ਪੁੱਤਰ ਦੀ ਜਿਹੜੀ ਸ਼ਾਦੀ ਆ, ਵਿਆਹ ਕਰ ਦਿੱਤਾ ਤੇ ਉਸ ਤੋਂ ਬਾਅਦ ਉਹ ਜਿਹੜਾ ਲੜਕਾ ਸੀ, ਵਿਆਹ ਕਰਾ ਕੇ ਸ਼ਹਿਰ ਨੂੰ ਚਲਾ ਗਿਆ। ਪੈਸੇ ਕਮਾਉਣ ਦੀ ਖਾਤਰ ਹਰ ਕੋਈ ਜਾਂਦਾ ਨਾ, ਵਪਾਰੀ ਬੰਦੇ ਪਿੰਡਾਂ ਤੋਂ ਸ਼ਹਿਰ ਵੱਲ ਜਾਂਦੇ ਆ, ਇਵੇਂ ਉਹ ਵੀ ਚਲਾ ਗਿਆ। ਹੁਣ ਸੇਠ ਦਾ ਪੁੱਤਰ ਤਾਂ ਚਲਾ ਗਿਆ ਪੈਸਾ ਕਮਾਉਣ ਦੀ ਖਾਤਰ, ਪਰ ਉਹਦੀ ਜਿਹੜੀ ਘਰ ਵਾਲੀ ਆ, ਉਹ ਘਰੇ ਹੀ ਰਹਿੰਦੀ ਆ। ਜਦੋਂ ਹੁਣ ਘਰੇ ਹੀ ਰਹਿੰਦੀ ਆ, ਕਦੇ-ਕਦੇ ਉਹ ਫਿਰ ਖੂਹ ਤੇ ਵੀ ਚਲੀ ਜਾਂਦੀ ਆ ਪਾਣੀ ਭਰਨ ਵਾਸਤੇ ਤੇ ਇਸ਼ਨਾਨ ਕਰਨ ਵਾਸਤੇ। ਇੱਕ ਦਿਨ ਉਹ ਜਦੋਂ ਉੱਥੇ ਗਈ ਆ ਨਾ, ਤੇ ਉਹਨੇ ਕੀ ਦੇਖਿਆ ਕਿ ਉੱਥੇ ਕੋਈ ਯਾਤਰੀ ਆਏ ਆ। ਉਹਨਾਂ ਨੇ ਆ ਕੇ ਕਿਹਾ, ਸਾਨੂੰ ਬਹੁਤ ਪਿਆਸ ਲੱਗੀ ਆ, ਸਾਨੂੰ ਕਿਰਪਾ ਕਰਕੇ ਨਾ ਪਾਣੀ ਪੀਣ ਲਈ ਦਿਓ ਤੇ ਥੋੜ੍ਹਾ ਜਿਹਾ ਪਾਣੀ ਛਕਾ ਦਿਓ। ਉਹ ਸੇਠ ਦੀ ਜਿਹੜੀ ਘਰ ਵਾਲੀ ਆ, ਫਿਰ ਉਹਨਾਂ ਨੂੰ ਆਖਦੀ ਆ ਵੀ ਤੁਸੀਂ ਕੌਣ ਹੋ? ਪਹਿਲਾਂ ਮੈਨੂੰ ਆਪਣੇ ਬਾਰੇ ਜਾਣ ਪਛਾਣ ਕਰਾਓ, ਫਿਰ ਹੀ ਤੁਹਾਨੂੰ ਪਾਣੀ ਦਊਂਗੀ ਨਾ ਪੀਣ ਵਾਸਤੇ। ਪਹਿਲਾ ਬੰਦਾ ਉਹਨਾਂ ਤਿੰਨਾਂ ਵਿੱਚੋਂ ਬੋਲਿਆ ਵੀ ਅਸੀਂ ਯਾਤਰੀ ਹਾਂ। ਉਹ ਕਹਿਣ ਲੱਗਾ, ਮੈਂ ਯਾਤਰੀ ਹਾਂ। ਘਰ ਵਾਲੀ ਜਿਹੜੀ ਸੇਠ ਦੇ ਪੁੱਤਰ ਦੇ ਘਰ ਵਾਲੀ ਆ, ਉਹ ਕਹਿਣ ਲੱਗੀ ਕਿ ਮੈਨੂੰ ਇਉਂ ਦੱਸੋ, ਯਾਤਰੀ ਦੋ ਤਰ੍ਹਾਂ ਦੇ ਹੁੰਦੇ ਆ, ਤੁਸੀਂ ਇਹਨਾਂ ਚੋਂ ਕਿਹੜੇ ਤਰ੍ਹਾਂ ਦੇ ਯਾਤਰੀ ਹੋ? ਫੇਰ ਹੀ ਮੈਂ ਤੁਹਾਨੂੰ ਪਾਣੀ ਪਿਆਊਂਗੀ। ਉਹ ਬੰਦਾ ਸੋਚ ਵਿੱਚ ਪੈ ਗਿਆ ਵੀ ਮੈਂ ਯਾਤਰੀ ਤਾਂ ਹੈਗਾ, ਇਹ ਤਾਂ ਮੈਨੂੰ ਵੀ ਨਹੀਂ ਪਤਾ ਮੈਂ ਕਿਹੜੇ ਤਰ੍ਹਾਂ ਦਾ ਯਾਤਰੀ ਹਾਂ। ਉਹ ਫਿਰ ਜਿਹੜੀ ਸੇਠ ਦੇ ਪੁੱਤਰ ਦੇ ਘਰ ਵਾਲੀ ਆ ਨਾ, ਉਹ ਔਰਤ ਨੂੰ ਕੋਈ ਜਵਾਬ ਨਹੀਂ ਦਿੰਦਾ, ਜਿਹਦੇ ਕਰਕੇ ਫਿਰ ਉਹ ਸ਼ਸ਼ੋਪੰਜ ਵਿੱਚ ਪੈ ਜਾਂਦਾ। ਫਿਰ ਉਹ ਦੂਜੇ ਨੂੰ ਪੁੱਛਦੀ ਆ, ਭਾਈ ਤੂੰ ਕੌਣ ਆ? ਤੂੰ ਵੀ ਆਪਦੀ ਜਾਣ ਪਛਾਣ ਕਰਾ ਮੈਨੂੰ।
ਦੂਜਾ ਵਿਅਕਤੀ ਕਹਿੰਦਾ, ਮੈਨੂੰ ਬਹੁਤ ਪਿਆਸ ਲੱਗੀ ਹੋਈ ਆ, ਕਿਰਪਾ ਕਰਕੇ ਮੈਨੂੰ ਪਾਣੀ ਪਿਆਓ। ਪਰ ਉਹ ਕਹਿੰਦੀ, ਤੂੰ ਹੈ ਕੌਣ ਆ? ਉਹ ਕਹਿੰਦਾ, ਮੈਂ ਅਨਪੜ੍ਹ ਗਵਾਰ ਆਂ, ਮੈਨੂੰ ਦੱਸ ਕਿਰਪਾ ਕਰਕੇ, ਹੁਣ ਤਾਂ ਮੈਂ ਤੈਨੂੰ ਦੱਸਤਾ ਨਾ ਮੈਂ ਅਨਪੜ੍ਹ ਗਵਾਰ ਆਂ, ਇਸ ਕਰਕੇ ਮੈਨੂੰ ਪਾਣੀ ਪਿਆ ਦੇ। ਉਹ ਕਹਿਣ ਲੱਗੀ, ਅਨਪੜ੍ਹ ਗਵਾਰ ਵੀ ਦੋ ਤਰ੍ਹਾਂ ਦੇ ਹੁੰਦੇ ਆ, ਉਹਨਾਂ 'ਚ ਤੂੰ ਕਿਹੜੀ ਤਰ੍ਹਾਂ ਦਾ ਵਾਂ, ਮੈਨੂੰ ਉਹ ਦੱਸ। ਉਹ ਵੀ ਸ਼ਸ਼ੋਪੰਜ ਵਿੱਚ ਪੈ ਗਿਆ, ਉਹਨੂੰ ਵੀ ਗੱਲ ਨਾ ਔੜੀ, ਕਿਉਂਕਿ ਉਹਨਾਂ ਕੋਲ ਜਵਾਬ ਹੀ ਨਹੀਂ ਸੀਗੇ ਦੋਨਾਂ ਕੋਲੇ। ਤੀਜੇ ਨੂੰ ਪੁੱਛਿਆ ਵੀ ਤੂੰ ਪਾਣੀ ਪੀਣਾ? ਉਹ ਕਹਿੰਦਾ, ਹਾਂ, ਮੈਂ ਵੀ ਪਾਣੀ ਪੀਣਾ। ਉਹ ਕਹਿਣ ਲੱਗੀ, ਤੂੰ ਹੈ ਕੌਣ ਆ, ਪਹਿਲਾਂ ਆਪਦੇ ਬਾਰੇ ਜਾਣ ਪਛਾਣ ਕਰਾ। ਉਹ ਕਹਿੰਦਾ, ਮੈਂ ਮੂਰਖ ਹਾਂ। ਉਹ ਕਹਿੰਦੀ, ਠੀਕ ਆ। ਉਹ ਔਰਤ ਬੋਲੀ, ਬੀਬੀ ਬੋਲੀ ਵੀ ਹਾਂ, ਤੂੰ ਮੂਰਖ ਆ, ਪਰ ਮੂਰਖ ਵੀ ਦੋ ਤਰ੍ਹਾਂ ਦੇ ਹੁੰਦੇ ਆ, ਉਹਨਾਂ 'ਚ ਮੈਨੂੰ ਦੱਸ ਤੂੰ ਕਿਹੜੇ ਤਰ੍ਹਾਂ ਦਾ ਮੂਰਖ ਆ, ਜਾਣ ਪਛਾਣ ਤੋਂ ਬਿਨਾਂ ਤਾਂ ਮੈਂ ਪਾਣੀ ਨਹੀਂ ਦੇ ਸਕਦੀ। ਉਹਨੂੰ ਵੀ ਗੱਲ ਦਾ ਜਵਾਬ ਨਹੀਂ ਆਇਆ। ਤਿੰਨਾਂ ਨੂੰ ਜਵਾਬ ਨਹੀਂ ਆਇਆ। ਪਹਿਲੇ ਨੇ ਕਿਹਾ ਮੈਂ ਯਾਤਰੀ ਹਾਂ, ਉਹਨੂੰ ਜਵਾਬ ਨਹੀਂ ਆਇਆ ਕਿਹੜੇ ਤਰ੍ਹਾਂ ਦਾ ਯਾਤਰੀ। ਦੂਜੇ ਨੇ ਕਿਹਾ ਅਨਪੜ੍ਹ ਗਵਾਰ ਹਾਂ, ਉਹਨੂੰ ਵੀ ਗੱਲ ਦਾ ਜਵਾਬ ਨਹੀਂ ਆਇਆ ਕਿਹੜੇ ਤਰ੍ਹਾਂ ਦਾ ਅਨਪੜ੍ਹ ਗਵਾਰ ਹਾਂ। ਤੀਜੇ ਨੇ ਕਿਹਾ ਮੈਂ ਮੂਰਖ ਹਾਂ, ਉਹਦਾ ਵੀ ਉਹਨੂੰ ਜਵਾਬ ਨਹੀਂ ਆਇਆ। ਤਾਂ ਇਹ ਜਦੋਂ ਕਬੂਤਰ ਕਹਾਣੀ ਸੁਣਾ ਰਿਹਾ, ਕਬੂਤਰੀ ਬੜੇ ਗੌਰ ਦੇ ਨਾਲ ਕਹਾਣੀ ਸੁਣੀ ਜਾਂਦੀ ਆ ਵੀ ਕਿਤੇ ਕੋਈ ਗੱਲ ਰਹਿ ਨਾ ਜਾਵੇ। ਫਿਰ ਉਹ ਕਹਿਣ ਲੱਗੀ, ਉਹ ਸੇਠ ਦੇ ਪੁੱਤਰ ਦੀ ਘਰ ਵਾਲੀ, ਕਿਉਂਕਿ ਉੱਥੇ ਇਸ਼ਨਾਨ ਕਰਨ ਆਈ ਹੋਈ ਸੀਗੀ, ਉਹਨੇ ਪੂਰੇ ਕੱਪੜੇ ਨਹੀਂ ਸੀ ਪਾਏ ਹੋਏ ਉੱਥੇ। ਉਹ ਕਹਿਣ ਲੱਗੀ, ਤੁਸੀਂ ਆਓ, ਹੁਣ ਆਪਾਂ ਘਰੇ ਚੱਲਦੇ ਆਂ, ਮੇਰੇ ਘਰੇ ਚੱਲੋ, ਉੱਥੇ ਜਾ ਕੇ ਮੈਂ ਤੁਹਾਨੂੰ ਤਿੰਨਾਂ ਨੂੰ ਪਾਣੀ ਪਿਆਉਂਗੀ। ਉਹ ਆ ਰਹੀ ਆ, ਉਹ ਪਿੱਛੇ ਪਿੱਛੇ ਤਿੰਨ ਜਾਣੇ ਆ ਰਹੇ ਆ, ਪਿਆਸੇ ਹੋਏ ਆ। ਇੱਧਰੋਂ ਸੇਠ ਨੇ ਦੇਖ ਲਿਆ। ਉਹ ਕਹਿਣ ਲੱਗਾ ਮੱਥੇ ਤੇ ਹੱਥ ਮਾਰ ਕੇ ਵੀ ਇਹ ਜਿਹੜੀ ਮੇਰੀ ਨੂੰਹ ਰਾਣੀ ਆ, ਦੇਖੋ ਭਾਵ ਕਿ ਮਰਦਾਂ ਨਾਲ ਘੁੰਮ ਰਹੀ ਆ, ਹੋਰਾਂ ਨਾਲ, ਗੈਰਾਂ ਦੇ ਨਾਲ, ਪਰ ਜਿਹੜੀ ਆ ਮਰਦਾਂ ਦਾ ਸੰਗ ਕਰ ਰਹੀ ਆ। ਮੇਰਾ ਜਿਹੜਾ ਪੁੱਤਰ ਆ ਵਿਦੇਸ਼ ਗਿਆ ਹੋਇਆ। ਫਿਰ ਉਹ ਕਹਿੰਦਾ ਵੀ ਉਹਨੂੰ ਕਾਹਨੂੰ ਉੱਥੇ ਭੇਜਣਾ ਸੀ ਮੈਂ। ਉਹ ਇਹ ਚੀਜ਼ਾਂ ਵਾਰ-ਵਾਰ ਮਨ 'ਚ ਸੋਚਦਾ। ਸੇਠ ਤਾਂ ਇਹ ਸੋਚ ਰਿਹਾ, ਉਹ ਜਿਹੜੀ ਹੈ ਬੀਬੀ, ਉਹ ਘਰੇ ਆਉਂਦੀ ਹੈ ਤੇ ਤਿੰਨ ਯਾਤਰੀਆਂ ਨੂੰ ਪਾਣੀ ਪਿਆਉਂਦੀ ਹੈ। ਪਹਿਲਾ ਜਿਹੜਾ ਕਹਿੰਦਾ ਸੀ ਮੈਂ ਯਾਤਰੀ ਹਾਂ, ਦੂਜਾ ਕਹਿੰਦਾ ਸੀ ਮੂਰਖ ਆ, ਤੀਜਾ ਕਹਿੰਦਾ ਸੀ ਅਨਪੜ੍ਹ ਗਵਾਰ ਆ। ਤਿੰਨਾਂ ਨੂੰ ਪਾਣੀ ਪਿਆ ਦਿੰਦੀ ਹੈ ਤੇ ਕਹਿੰਦੀ ਆ ਵੀ ਮੈਂ ਤਾਂ ਆਏ ਗਏ ਯਾਤਰੀਆਂ ਦੀ ਸੇਵਾ ਕਰਨੀ ਚਾਹੁੰਦੀ ਆ, ਪਰ ਉੱਥੇ ਜਿੱਥੇ ਖੂਹ ਤੇ ਤੁਸੀਂ ਮੈਨੂੰ ਮਿਲੇ ਸੀ ਨਾ, ਉੱਥੇ ਪੂਰੇ ਵਸਤਰ ਨਹੀਂ ਸੀਗੇ ਮੇਰੇ ਪਾਏ ਹੋਏ, ਇਸ ਕਰਕੇ ਮੈਂ ਸੰਕੋਚ ਰਹੀ ਸੀਗੀ ਤੁਹਾਡੇ ਸਾਹਮਣੇ ਆਉਣਾ, ਸ਼ਰਮ ਸੀ ਮੈਨੂੰ, ਉੱਥੇ ਮੈਂ ਪਾਣੀ ਕਿਵੇਂ ਪਿਆਉਂਦੀ, ਤਾਂ ਮੈਂ ਤੁਹਾਨੂੰ ਘਰੇ ਲਿਆ ਕੇ ਪਾਣੀ ਪਿਆਇਆ। ਮੈਂ ਤਾਂ ਤੁਹਾਨੂੰ ਔਖੇ ਔਖੇ ਸਵਾਲ ਪੁੱਛੇ ਸੀ, ਹੋਰ ਉੱਥੇ ਮੇਰਾ ਕੋਈ ਮਕਸਦ ਨਹੀਂ ਸੀ। ਪਾਣੀ ਤਾਂ ਮੈਂ ਤੁਹਾਨੂੰ ਪਿਆਉਣਾ ਹੀ ਸੀ, ਪਾਣੀ ਪਿਆਉਣਾ ਤਾਂ ਇੱਕ ਸੇਵਾ ਵਾ, ਕਰਨੀ ਸੀ, ਪਰ ਉੱਥੇ ਮੈਂ ਆਪ ਜੀ ਨੂੰ ਇਸ ਕਰਕੇ ਨਹੀਂ ਪਿਆ ਸਕੀ ਉੱਥੇ, ਕਿਉਂਕਿ ਮੈਂ ਪੂਰੇ ਵਸਤਰ ਨਹੀਂ ਸੀ ਪਾਏ ਹੋਏ, ਤੇ ਇਸ ਕਰਕੇ ਮੇਰੇ ਇੱਕ ਔਰਤ ਦੇ ਕੋਲ ਇੱਕ ਸ਼ਰਮ ਹੁੰਦੀ ਆ, ਤੇ ਉਹ ਔਰਤ ਜਿਹੜੀ ਆ, ਆਪਾਂ ਕਹਿੰਦੇ ਆ ਕਿ ਸ਼ਰਮ ਔਰਤ ਦਾ ਗਹਿਣਾ ਹੁੰਦੀ ਆ, ਇਸ ਕਰਕੇ ਨਹੀਂ ਮੈਂ ਪਿਆ ਸਕੀ। ਇੱਥੇ ਹੁਣ ਪੂਰੇ ਕੱਪੜੇ ਪਾ ਕਰ ਹੀ ਮੈਂ ਤੁਹਾਨੂੰ ਇਹ ਜਲ ਛਕਾ ਰਹੀ ਹਾਂ, ਤਾਂ ਮੈਂ ਤੁਹਾਨੂੰ ਉੱਥੇ ਘਰ ਨੂੰ ਤੋਰ ਦਿੱਤਾ ਹੈ ਤੇ ਨਾਲ ਤੁਹਾਡੇ ਆ ਕੇ ਤੁਹਾਨੂੰ ਪਾਣੀ ਪਿਆਇਆ।
ਉਹਨੇ ਬੜੇ ਹੀ ਪਿਆਰ ਭਾਵ ਦੇ ਨਾਲ ਉਹਨਾਂ ਨੂੰ ਜਲ ਛਕਾ ਦਿੱਤਾ ਵੀ ਯਾਤਰੀ ਆ, ਤੇ ਆਖਿਆ, ਭਾਈ ਹੁਣ ਤੁਸੀਂ ਆਪਦੇ ਘਰਾਂ ਨੂੰ ਜਾਓ, ਜਿੱਥੇ ਜਿੱਥੇ ਜਾਣਾ ਚਲੇ ਜਾਓ। ਚਲੇ ਜਾਂਦੇ ਆ। ਇੱਧਰ ਜਿਹੜਾ ਸੇਠ ਆ, ਉਹ ਮੱਥੇ ਤੇ ਹੱਥ ਰੱਖ ਕੇ ਸੋਚੀ ਜਾਂਦਾ ਵੀ ਮੇਰੀ ਜਿਹੜੀ ਨੂੰਹ ਆ, ਇਹ ਚਰਿੱਤਰਹੀਣ ਹੋ ਚੁੱਕੀ ਆ, ਪਰਾਏ ਮਰਦਾਂ ਨੂੰ ਲੈ ਕੇ ਆਉਂਦੀ ਆ, ਮੇਰਾ ਪੁੱਤਰ ਬਾਹਰ ਗਿਆ ਹੋਇਆ। ਉਹ ਬਹੁਤ ਦੁਖੀ ਹੁੰਦਾ ਵੀ ਇਹ ਮੇਰੇ ਘਰ ਵਿੱਚ ਹੀ ਲਿਆਉਣ ਲੱਗ ਗਈ, ਦੇਖੋ ਗੈਰ ਮਰਦਾਂ ਨੂੰ। ਉਹਨੂੰ ਨਹੀਂ ਪਤਾ ਵੀ ਇਹਦੇ ਪਿੱਛੇ ਗੱਲ ਕੀ ਆ, ਭਾਵੇਂ ਉਹਦੀਆਂ ਅੱਖਾਂ ਸਾਹਮਣੇ ਹੋ ਰਿਹਾ, ਉਹਨੇ ਤਾਂ ਉਹੀ ਸੱਚ ਮੰਨਣਾ ਨਾ। ਫਿਰ ਉਹ ਸੋਚੀ ਜਾਂਦਾ, ਇਹ ਚੀਜ਼ ਉਹਦੇ ਮਨ 'ਚ ਵਾਰ-ਵਾਰ ਆਈ ਜਾਂਦੀ ਆ। ਸੇਠ ਸੋਚਦਾ ਵੀ ਜੇ ਬਿਮਾਰੀ ਦਾ ਆਪਾਂ ਇਲਾਜ ਨਾ ਕਰੀਏ, ਬਿਮਾਰੀ ਅੱਗੇ ਵੱਧ ਜਾਂਦੀ ਆ। ਆਪਾਂ ਵੀ ਵੇਖਦੇ ਆਂ, ਬਿਮਾਰੀ ਨੂੰ ਆਪਾਂ ਰੋਕੀਏ ਨਾ, ਬਿਮਾਰੀ ਵੱਧਦੀ ਜਾਂਦੀ ਆ। ਵੀ ਇਹਦਾ ਤਾਂ ਇਲਾਜ ਕਰਨਾ ਪੈਣਾ ਕੋਈ। ਇਹ ਰਾਜਾ ਹੀ ਫੈਸਲਾ ਕਰੂ। ਰਾਜੇ ਦੇ ਦਰਬਾਰ ਵਿੱਚ ਚਲਿਆ ਜਾਂਦਾ। ਕਬੂਤਰ ਕਬੂਤਰੀ ਨੂੰ ਕਹਾਣੀ ਸੁਣਾ ਰਿਹਾ, ਉਹ ਹੁੰਗਾਰੇ ਵੀ ਭਰਦੀ ਆ। ਫਿਰ ਰਾਜੇ ਦੇ ਦਰਬਾਰ ਵਿੱਚ ਜਾ ਕੇ ਕਹਿੰਦਾ ਜੀ ਨਿਆਂ ਕਰੋ ਮੇਰੇ ਨਾਲ, ਇਨਸਾਫ ਕਰੋ, ਕਿਰਪਾ ਕਰੋ, ਤੁਸੀਂ ਰਾਜੇ ਹੋ, ਬਾਦਸ਼ਾਹ ਜਹਾਂਪਨਾਹ, ਮੇਰੀ ਮਦਦ ਕਰੋ। ਰਾਜੇ ਨੇ ਜਦੋਂ ਸਾਰੀ ਗੱਲ ਸੁਣੀ ਆ, ਫਿਰ ਉਹ ਕਹਿਣ ਲੱਗਾ ਆਪਦੇ ਸੈਨਿਕਾਂ ਨੂੰ, ਜਾਓ ਭਾਈ, ਉਹ ਜਿਹੜੀ ਸੇਠ ਦੀ ਜਿਹੜੀ ਨੂੰਹ ਆ ਨਾ, ਉਹਨੂੰ ਲੈ ਕੇ ਆਓ। ਜਦੋਂ ਸੈਨਿਕ ਲੈਣ ਜਾਂਦੇ ਆ, ਫਿਰ ਉਹ ਅੱਗੋਂ ਪੁੱਛਦੀ ਆ ਵੀ ਠੀਕ ਆ, ਮੈਨੂੰ ਰਾਜੇ ਨੇ ਬੁਲਾਇਆ, ਸਿਰ ਮੱਥੇ, ਰਾਜੇ ਦਾ ਹੁਕਮ ਆ, ਮੈਂ ਮੰਨਦੀ ਆ, ਪਰ ਮੈਨੂੰ ਇਹ ਦੱਸੋ ਵੀ ਰਾਜੇ ਨੇ ਮੈਨੂੰ ਕਿਹਦੇ ਰੂਪ 'ਚ ਬੁਲਾਇਆ? ਇੱਕ ਬਹੂ ਦੇ ਰੂਪ ਵਿੱਚ ਬੁਲਾਇਆ ਜਾਂ ਫਿਰ ਇੱਕ ਪੁੱਤਰੀ ਦੇ ਰੂਪ ਵਿੱਚ ਬੁਲਾਇਆ? ਕਿਹੜਾ ਰੂਪ ਆ ਵੀ, ਜਾਂ ਫਿਰ ਕਿਹੜੇ ਰੂਪ ਵਿੱਚ ਉਹਨੇ ਮੈਨੂੰ ਬੁਲਾਇਆ, ਮੈਨੂੰ ਦੱਸੋ। ਰਾਜੇ ਨੂੰ ਪੁੱਛ ਕੇ ਆਓ ਪਹਿਲਾਂ, ਫਿਰ ਮੈਂ ਤੁਹਾਡੇ ਨਾਲ ਚੱਲੂੰਗੀ। ਫਿਰ ਜਾਂ ਫਿਰ ਉਹਨੇ ਮੈਨੂੰ ਮਾਂ ਦੇ ਰੂਪ ਵਿੱਚ ਬੁਲਾਇਆ ਰਾਜੇ ਨੇ, ਪੁੱਛ ਕੇ ਤਾਂ ਆਓ ਨਾ ਪਹਿਲਾਂ। ਫਿਰ ਉਹ ਸੈਨਿਕ ਆਉਂਦੇ ਆ, ਰਾਜੇ ਨੂੰ ਕਹਿੰਦੇ ਆ, ਰਾਜਨ, ਇੱਕ ਸਮੱਸਿਆ ਖੜ੍ਹੀ ਹੋ ਗਈ ਆ, ਉਹ ਔਰਤ ਕਹਿ ਰਹੀ ਆ ਵੀ ਤੁਸੀਂ ਉਹਨੂੰ ਕਿਹੜੇ ਰੂਪ ਵਿੱਚ ਬੁਲਾਇਆ, ਮਾਂ ਦੇ, ਬੇਟੀ ਦੇ, ਨੂੰਹ ਦੇ ਰੂਪ ਵਿੱਚ, ਕਿਹੜੇ ਰੂਪ ਵਿੱਚ ਬੁਲਾ ਰਹੇ ਹੋ? ਉਹ ਜਾਣਨਾ ਚਾਹੁੰਦੀ ਹੈ, ਫੇਰ ਹੀ ਉਹ ਆਊਗੀ ਜ਼ਰੂਰ, ਪਰ ਉਹਨੂੰ ਸਵਾਲ ਦੇ ਜਵਾਬ ਚਾਹੀਦੇ ਆ। ਰਾਜਾ ਵੀ ਸੋਚਣ ਲੱਗ ਗਿਆ। ਰਾਜਾ ਕਹਿਣ ਲੱਗਾ, ਮੈਂ ਆਪਦੇ ਮੰਤਰੀਆਂ ਨਾਲ ਸਲਾਹ ਕਰਦਾ। ਲੋੜ ਜਦੋਂ ਪੈਂਦੀ ਆ, ਫਿਰ ਰਾਜੇ ਮੰਤਰੀ ਨਾਲ ਹੀ ਸਲਾਹ ਕਰਦੇ ਆ ਨਾ। ਮੰਤਰੀਆਂ ਨੂੰ ਸੱਦ ਲਿਆ, ਵਜ਼ੀਰਾਂ ਨੂੰ। ਉਹ ਕਹਿੰਦੇ, ਤੁਸੀਂ ਨਾ ਉਹਨੂੰ ਕਹੋ ਨੂੰਹ ਦੇ ਰੂਪ ਦੇ ਵਿੱਚ ਹੀ ਬੁਲਾਓ, ਕਿਉਂਕਿ ਸੇਠ ਜਿਹੜਾ ਉਹਦੀ ਨੂੰਹ ਲੱਗਦੀ ਆ ਉਹ, ਤੇ ਇਹ ਆਪਣੇ ਇਲਾਕੇ ਦਾ, ਨਗਰ ਦਾ ਸੇਠ ਆ, ਇਹਦੀ ਨੂੰਹ ਆ, ਤੇ ਆਪਣੀ ਵੀ ਉਹ ਨੂੰਹ ਲੱਗੀ ਨਾ, ਇਹਨੂੰ ਨੂੰਹ ਰਾਣੀ ਦੇ ਰੂਪ ਵਿੱਚ ਬੁਲਾਓ। ਰਾਜੇ ਨੇ ਪਾਲਕੀ ਭੇਜੀ, ਆਖਿਆ ਉਹਨੂੰ ਨੂੰਹ ਦੇ ਰੂਪ ਵਿੱਚ ਲੈ ਕੇ ਆਓ। ਫਿਰ ਉਹ ਸੈਨਿਕ ਜਾਂਦੇ ਆ, ਉੱਥੇ ਪਾਲਕੀ ਲੈ ਕੇ ਜਾਂਦੇ ਆ ਤੇ ਆਖਿਆ ਨੂੰਹ ਦੇ ਰੂਪ ਵਿੱਚ ਤੁਹਾਨੂੰ ਬੁਲਾਇਆ। ਉਹ ਫਿਰ ਉੱਠ ਕੇ ਪਾਲਕੀ ਦੇ ਵਿੱਚ ਬਹਿ ਜਾਂਦੀ ਹੈ। ਪਾਲਕੀ 'ਚ ਬਿਠਾ ਕੇ ਉਹਨੂੰ ਪ੍ਰੇਮ ਦੇ ਨਾਲ, ਸਤਿਕਾਰ ਦੇ ਨਾਲ ਰਾਜੇ ਦੇ ਦਰਬਾਰ ਵਿੱਚ ਲਿਆਂਦਾ ਜਾਂਦਾ, ਉੱਥੇ ਪੇਸ਼ ਹੁੰਦੀ ਆ। ਰਾਜਾ ਉਹਨੂੰ ਕਹਿਣ ਲੱਗਾ ਕਿ ਤੂੰ ਚਰਿੱਤਰਹੀਣ ਔਰਤ ਆ ਇੱਕ, ਤੇਰਾ ਘਰ ਵਾਲਾ ਮਿਹਨਤ ਕਰਨ ਲਈ ਵਿਦੇਸ਼ ਗਿਆ ਹੋਇਆ, ਤੂੰ ਗੈਰ ਮਰਦਾਂ ਨੂੰ ਘਰੇ ਲੈ ਕੇ ਆਉਂਦੀ ਆ, ਇੱਕ ਨਹੀਂ, ਦੋ ਨਹੀਂ, ਉਹ ਵੀ ਤਿੰਨ ਤਿੰਨ।
ਰਾਜਾ ਉਹਨੂੰ ਥੋੜ੍ਹਾ ਇਸ ਤਰ੍ਹਾਂ ਪੁੱਛਦਾ, ਸਵਾਲ ਪੁੱਛਦਾ, ਕਿਉਂਕਿ ਰਾਜੇ ਨੂੰ ਤਾਂ ਜਿਵੇਂ ਗੱਲ ਦੱਸੀ ਗਈ ਆ, ਉਹਨੇ ਤਾਂ ਉਵੇਂ ਪੁੱਛਣੀ ਆ ਨਾ। ਫਿਰ ਉਹ ਪੁੱਛ ਰਿਹਾ ਤਾਂ ਇਹ ਜਿਹੜੀ ਆ ਬੋਲਦੀ ਆ, ਫਿਰ ਔਰਤ ਬੀਬੀ ਬੋਲੀ ਆ, ਇਹ ਕਹਿਣ ਲੱਗੀ, ਮਹਾਰਾਜ ਦੇਖੋ ਜੀ, ਕੀ ਕਿਸੇ ਪਿਆਸੇ ਬੰਦੇ ਨੂੰ, ਭੁੱਖੇ ਬੰਦੇ ਨੂੰ ਜੇ ਆਪਾਂ ਰੋਟੀ ਖਵਾਈਏ, ਪਿਆਸੇ ਬੰਦੇ ਨੂੰ ਪਾਣੀ ਪਿਆਈਏ, ਕੀ ਇਹ ਗਲਤ ਆ, ਅਪਰਾਧ ਆ? ਤੁਸੀਂ ਮੈਨੂੰ ਕਹਿ ਰਹੇ ਹੋ, ਕਿਉਂਕਿ ਰਾਜੇ ਨੇ ਕਹਿ ਤਾ ਸੀ ਨਾ ਵੀ ਜੇ ਤੂੰ ਚਰਿੱਤਰਹੀਣ ਔਰਤ ਆ, ਤੈਨੂੰ ਸਜ਼ਾ ਦਿੱਤੀ ਜਾਣੀ ਆ, ਦੇਸ਼ ਚੋਂ ਵੀ ਮੈਂ ਆਪਦੇ ਇਲਾਕੇ ਚੋਂ ਬਾਹਰ ਕੱਢ ਦੂੰਗਾ। ਫਿਰ ਇਹ ਕਹਿੰਦੀ, ਮੈਨੂੰ ਦੱਸੋ ਜੀ, ਪਿਆਸੇ ਬੰਦੇ ਨੂੰ ਪਾਣੀ ਪਿਆਉਣਾ ਗਲਤ ਆ? ਭੁੱਖੇ ਬੰਦੇ ਨੂੰ ਭੋਜਨ ਛਕਾਉਣਾ ਗਲਤ ਆ? ਤਾਂ ਮੈਂ ਕਹਿੰਦੀ ਆ ਮੇਰੀ ਗਲਤੀ ਆ ਇਹ। ਤੁਸੀਂ ਪੂਰੀ ਗੱਲ ਨੂੰ ਪਹਿਲਾਂ ਜਾਣੋ, ਸਮਝੋ। ਕੀ ਤੁਹਾਡੇ ਰਾਜ ਦੇ ਵਿੱਚ ਮੈਨੂੰ ਇਹ ਦੱਸੋ ਵੀ ਭੁੱਖੇ ਬੰਦੇ ਨੂੰ ਜੇ ਆਪਾਂ ਰੋਟੀ ਖਵਾ ਦਈਏ, ਪਿਆਸੇ ਬੰਦੇ ਨੂੰ ਪਾਣੀ ਪਿਆ ਦਈਏ, ਕੀ ਅਪਰਾਧ ਆ ਇਹ? ਜੇ ਅਪਰਾਧ ਹੈ ਤਾਂ ਮੈਂ ਕੀਤਾ ਹੈ। ਰਾਜਾ ਕਹਿਣ ਲੱਗਾ, ਮੈਨੂੰ ਪੂਰੀ ਗੱਲ ਦੱਸ ਵੀ ਗੱਲ ਕੀ ਹੋਈ ਹੈ। ਫਿਰ ਉਹਨੇ ਦੱਸੀ, ਮੈਂ ਖੂਹ ਤੇ ਸੀ ਤੇ ਉੱਥੇ ਪਾਣੀ ਭਰਨ ਗਈ ਤੇ ਨਾਲੇ ਇਸ਼ਨਾਨ ਕਰਨ, ਉੱਥੇ ਤਿੰਨ ਬੰਦੇ ਆ ਗਏ। ਉਹ ਮੈਨੂੰ ਕਹਿਣ ਵੀ ਮੈਨੂੰ ਪਾਣੀ ਪਿਆ। ਉਦੋਂ ਮੇਰੇ ਪੂਰੇ ਕੱਪੜੇ ਨਹੀਂ ਸੀ ਪਾਏ। ਮੈਂ ਬੈਠੀ ਬੈਠੀ ਨੇ ਉਹਨਾਂ ਨੂੰ ਆਖ ਦਿੱਤਾ ਵੀ ਤੁਸੀਂ ਇਉਂ ਕਰੋ, ਸਾਹਮਣੇ ਮੇਰਾ ਘਰ ਆ, ਉੱਧਰ ਨੂੰ ਜਾਓ ਤੇ ਮੈਂ ਤੁਹਾਡੇ ਪਿੱਛੇ ਪਿੱਛੇ ਆਉਂਦੀ ਹਾਂ। ਜਦ ਨੂੰ ਮੈਂ ਪੂਰੇ ਕੱਪੜੇ ਪਾਏ ਆ ਤੇ ਘਰੇ ਮੈਂ ਆਈ ਆ ਤੇ ਫਿਰ ਜਾ ਕੇ ਉਹਨਾਂ ਨੂੰ ਮੈਂ ਇਹ ਪਾਣੀ ਪਿਆ ਦਿੱਤਾ, ਉਹਨਾਂ ਦੀ ਪਿਆਸ ਬੁਝਾਈ ਆ। ਗੱਲ ਤਾਂ ਇਹ ਹੋਈ ਆ। ਇਹਨਾਂ ਨੂੰ ਸ਼ੱਕ ਪੈ ਗਿਆ ਮੇਰੇ ਤੇ, ਸਹੁਰੇ ਨੂੰ। ਇਹਨਾਂ ਨੇ ਮੈਨੂੰ ਸ਼ੱਕ ਦੀ ਨਿਗਾਹ 'ਚ ਦੇਖਿਆ ਤੇ ਤੁਹਾਡੇ ਕੋਲ ਆ ਕੇ ਪੇਸ਼ ਹੋ ਗਿਆ। ਗੱਲ ਤਾਂ ਇੰਨੀ ਹੋਈ ਆ। ਰਾਜਾ ਕਹਿਣ ਲੱਗਾ, ਤੁਸੀਂ ਖੂਹ ਤੇ ਪਾਣੀ ਕਿਉਂ ਨਹੀਂ ਪਿਆਇਆ? ਉਹ ਕਹਿਣ ਲੱਗੀ, ਖੂਹ ਤੇ ਮੈਂ ਪਾਣੀ ਤਾਂ ਨਹੀਂ ਪਿਆਇਆ, ਉੱਥੇ ਮੈਂ ਉਹਨਾਂ ਨੂੰ ਸਵਾਲ ਪੁੱਛ ਲਏ, ਉਹਨਾਂ ਨੂੰ ਉਹਨਾਂ ਦੇ ਜਵਾਬ ਹੀ ਨਹੀਂ ਆਏ। ਮੈਨੂੰ ਪਤਾ ਸੀ ਇਹ ਜਵਾਬ ਨਹੀਂ ਦੇ ਸਕਣਗੇ, ਇਹਨਾਂ ਨੂੰ ਫਿਰ ਗੱਲ ਬਦਲ ਕੇ ਇੱਥੋਂ ਪਾਣੀ ਮੈਂ ਘਰੇ ਜਾ ਕੇ ਪਿਆਉਂਗੀ। ਗੱਲ ਬਦਲਣੀ ਸੀ, ਮੈਂ ਤਾਂ ਗੱਲ ਟਾਲਣੀ ਸੀ। ਜਦ ਨੂੰ ਮੈਂ ਪੂਰੇ ਕੱਪੜੇ ਪਾ ਲਏ ਆ, ਉਹਨਾਂ ਨੂੰ ਜਵਾਬ ਨਹੀਂ ਆਏ ਤੇ ਮੈਂ ਘਰੇ ਆ ਕੇ ਪਾਣੀ ਪਿਆ ਤਾ। ਉਹ ਤਿੰਨ ਸਵਾਲ ਜਿਹੜੇ ਆ, ਉਹ ਕਿਹੜੇ ਸੀਗੇ? ਰਾਜਾ ਕਹਿੰਦਾ ਵੀ ਜਿਹੜੇ ਤੂੰ ਤਿੰਨਾਂ ਜਣਿਆਂ ਨੂੰ ਪੁੱਛੇ ਆ। ਜਦੋਂ ਉਹਨੇ ਸਵਾਲ ਦੱਸੇ ਆ ਵੀ ਮੂਰਖ ਦੋ ਤਰ੍ਹਾਂ ਦੇ ਹੁੰਦੇ ਆ, ਯਾਤਰੀ ਦੋ ਤਰ੍ਹਾਂ ਦੇ ਹੁੰਦੇ ਆ, ਅਨਪੜ੍ਹ ਗਵਾਰ ਵੀ ਦੋ ਤਰ੍ਹਾਂ ਦੇ ਹੁੰਦੇ ਆ, ਰਾਜਾ ਵੀ ਬੜਾ ਸ਼ਸ਼ੋਪੰਜ ਵਿੱਚ ਪੈ ਗਿਆ ਉਹਨਾਂ ਵਾਂਗ ਵੀ ਮੈਂ ਤਾਂ ਇਹ ਜਾਣਨਾ ਚਾਹੁੰਦਾ ਵੀ ਇਹ ਕਿਵੇਂ ਦੋ ਦੋ ਤਰ੍ਹਾਂ ਦੇ ਬੰਦੇ ਹੁੰਦੇ ਆ। ਆਪਾਂ ਕਹਿੰਦੇ ਮੂਰਖ ਤਾਂ ਇੱਕ ਤਰ੍ਹਾਂ ਦਾ ਹੀ ਹੁੰਦਾ, ਅਨਪੜ੍ਹ ਵੀ ਇੱਕ ਤਰ੍ਹਾਂ ਦਾ ਹੁੰਦਾ, ਯਾਤਰੀ ਵੀ ਇੱਕ ਤਰ੍ਹਾਂ ਦਾ ਹੁੰਦਾ। ਕਮਾਲ ਹੋ ਗਈ, ਇਹਨਾਂ ਸਵਾਲਾਂ ਦੇ ਜਵਾਬ ਮੈਨੂੰ ਵੀ ਚਾਹੀਦੇ। ਰਾਜਾ ਕਹਿਣ ਲੱਗਾ ਵੀ ਕਿਰਪਾ ਕਰਕੇ ਮੈਨੂੰ ਵੀ ਤੁਸੀਂ ਇਹ ਉੱਤਰ ਦਿਓ। ਫਿਰ ਉਹ ਕਹਿਣ ਲੱਗੀ, ਇਹ ਸਵਾਲ ਵੀ ਬੜੇ ਕੀਮਤੀ ਆ, ਜਹਾਂ ਪਨਾਹ ਬਾਦਸ਼ਾਹ ਰਾਜਨ, ਤੇ ਇਹਨਾਂ ਦੇ ਉੱਤਰ ਵੀ ਬੜੇ ਕੀਮਤੀ ਆ। ਮੈਂ ਤੁਹਾਨੂੰ ਉਹ ਤਿੰਨੇ ਉੱਤਰ ਵੀ ਦੱਸਦੀ ਆਂ, ਪਰ ਤੁਸੀਂ ਨਾ ਇਹ ਗੱਲ ਆ ਦੱਸੋ ਵੀ ਮੈਨੂੰ ਮਿਲੂਗਾ ਕੀ ਬਾਅਦ ਚੋਂ? ਜਵਾਬ ਤਾਂ ਮੈਂ ਦੇ ਦੂੰਗੀ, ਮੈਨੂੰ ਬਦਲੇ ਵਿੱਚ ਕੀ ਦਓਗੇ? ਕੀ ਇਨਾਮ ਮੈਨੂੰ ਮਿਲੇਗਾ? ਕਿਸ ਤਰ੍ਹਾਂ ਦੀ ਮੇਰੀ ਸੇਵਾ ਹੋਵੇਗੀ? ਤੇ ਰਾਜੇ ਨੂੰ ਕਹਿਣ ਲੱਗੀ ਕਿ ਦੇਖੋ ਜੀ, ਇਹ ਸਵਾਲ ਬੜੇ ਕੀਮਤੀ ਆ, ਜਵਾਬ ਉਦੋਂ ਵੀ ਕੀਮਤੀ ਆ, ਤੁਸੀਂ ਮੈਨੂੰ ਕੀ ਦਿਓਗੇ?
ਰਾਜਾ ਕਹਿਣ ਲੱਗਾ ਵੀ ਸੋਚ ਸੋਚ ਕੇ ਵੀ ਮੈਂ ਸਵਾਲਾਂ ਦੇ ਜਵਾਬ ਤਾਂ ਲੈਣੇ ਹੀ ਆ, ਅੱਧਾ ਰਾਜ ਤੁਹਾਨੂੰ ਦਿੱਤਾ, ਅੱਧੇ ਰਾਜ ਤੇ ਤੁਸੀਂ ਰਾਜ ਕਰੋਗੇ, ਅੱਧੇ ਤੇ ਮੈਂ, ਜੇ ਤੁਸੀਂ ਇਹਨਾਂ ਸਵਾਲਾਂ ਦੇ ਜਵਾਬ ਮੈਨੂੰ ਦਓਗੇ। ਫਿਰ ਉਹ ਕਹਿਣ ਲੱਗੀ ਵੀ ਲਿਖ ਲਿਖਾ ਕਰੋ ਪਹਿਲਾਂ। ਉਹਨੇ ਐਵੇਂ ਵੀ ਗੱਲੀਂ ਬਾਤੀਂ ਨਹੀਂ, ਮੂੰਹ ਦੀ ਜ਼ਬਾਨ ਨਹੀਂ, ਲਿਖ ਲਿਖਾ ਕਰਵਾਇਆ ਤੇ ਲਿਖਤੀ ਰੂਪ ਵਿੱਚ ਕਿਹਾ ਵੀ ਅੱਧਾ ਰਾਜ ਮੇਰਾ ਹੋਵੇਗਾ। ਰਾਜੇ ਦਾ ਇਕਰਾਰਨਾਮਾ ਲਿਆ। ਫਿਰ ਉਹ ਜਵਾਬ ਦਿੰਦੀ ਐ, ਇਸ ਤਰ੍ਹਾਂ ਕਹਿਣ ਲੱਗੀ, ਰਾਜਨ ਦੇਖੋ, ਮੈਂ ਤਿੰਨਾਂ ਸਵਾਲਾਂ ਦੇ ਜਵਾਬ ਦੇਣ ਲੱਗੀ ਆਂ। ਕਬੂਤਰ ਇਹ ਕਬੂਤਰੀ ਨੂੰ ਸੁਣਾ ਰਿਹਾ ਕਹਾਣੀ, ਉਹ ਬੜੇ ਗੌਰ ਨਾਲ ਸੁਣ ਰਹੀ ਆ। ਪਹਿਲੇ ਸਵਾਲ ਦਾ ਜਵਾਬ ਲਓ। ਮੈਂ ਆਖਿਆ ਸੀ ਯਾਤਰੀ ਤਾਂ ਦੋ ਹੀ ਹੁੰਦੇ ਆ, ਦੋ ਤਰ੍ਹਾਂ ਦੇ ਹੀ ਹੁੰਦੇ ਆ। ਤਾਂ ਉਹਦਾ ਜਵਾਬ ਇਹ ਸੀਗਾ ਵੀ ਸੂਰਜ ਤੇ ਚੰਨ ਜਿਹੜੇ ਦਿਨੇ ਵੀ ਚੱਲਦੇ ਆ, ਰਾਤ ਨੂੰ ਵੀ ਚੱਲਦੇ ਆ। ਅਸਲ ਯਾਤਰੀ ਤਾਂ ਇਹੀ ਆ ਨਾ, ਇਹ ਚੱਕਰ ਲਾਉਂਦੇ ਰਹਿੰਦੇ ਆ। ਆਪਾਂ ਇਹ ਵਿਗਿਆਨ ਦੇ ਵਿੱਚ ਵੀ ਪੜ੍ਹਦੇ ਆ। ਫਿਰ ਉਹਨੇ ਆਖਿਆ ਵੀ ਯਾਤਰੀ ਕੁਝ ਸਮਾਂ ਚੱਲਦੇ ਆ, ਰੁਕ ਜਾਂਦੇ ਆ, ਪਰ ਯਾਤਰੀ ਤਾਂ ਉਹ ਆ ਜਿਹੜਾ ਰੁਕੇ ਨਾ ਕਦੇ। ਸੂਰਜ ਤੇ ਚੰਨ ਪਹਿਲੇ ਯਾਤਰੀ ਆ, ਇਹ ਦੋ ਤਰ੍ਹਾਂ ਦੇ ਯਾਤਰੀ ਹੁੰਦੇ ਆ, ਕਦੇ ਨਹੀਂ ਰੁਕਦੇ ਮਹਾਰਾਜ। ਪਹਿਲੇ ਸਵਾਲ ਦਾ ਜਵਾਬ ਤਾਂ ਇਹ ਆ। ਇਹਨਾਂ ਚੋਂ ਜਿਹੜਾ ਇੱਕ ਯਾਤਰੀ ਆ ਸੂਰਜ, ਉਹ ਰੌਸ਼ਨੀ ਕਰਦਾ, ਦੂਜਾ ਠੰਡ ਵਰਤਾਉਂਦਾ, ਸੋਹਣਾ ਲੱਗਦਾ, ਸ਼ਾਨ ਵਧਾਉਂਦਾ ਰਾਤ ਦੀ। ਕਿੰਨੇ ਵਧੀਆ ਇਹ ਦੋਨੋਂ ਹੀ। ਤਾਂ ਇਹ ਯਾਤਰੀ ਅਸਲ ਯਾਤਰੀ ਆ। ਤੇ ਦੂਜਾ ਮੈਂ ਆਖਿਆ ਸੀ ਅਨਪੜ੍ਹ ਗਵਾਰ ਦੋ ਹੀ ਹੁੰਦੇ ਆ, ਦੋ ਤਰ੍ਹਾਂ ਦੇ ਹੁੰਦੇ ਆ। ਉਹ ਕਿਹੜੇ ਹੁੰਦੇ ਆ? ਅੰਨ ਤੇ ਪਾਣੀ। ਅੰਨ ਤੇ ਪਾਣੀ ਨੂੰ ਅਨਪੜ੍ਹ ਗਵਾਰ ਮੈਂ ਕਹਿੰਨੀ ਆ, ਕਿਉਂਕਿ ਇਹ ਵਿਦਵਾਨ ਦੇ ਨਾਲ ਵੀ ਰਹਿੰਦੇ ਆ, ਮੂਰਖ ਨਾਲ ਵੀ ਰਹਿੰਦੇ ਆ, ਅਮੀਰ ਨਾਲ ਵੀ ਰਹਿੰਦੇ ਆ, ਗਰੀਬ ਨਾਲ ਵੀ ਰਹਿੰਦੇ ਆ, ਹਰ ਕਿਸੇ ਨਾਲ ਰਹਿੰਦੇ ਆ। ਅੰਨ ਤੇ ਪਾਣੀ ਇਹ ਵਿਤਕਰਾ ਨਹੀਂ ਕਰਦੇ, ਇਸ ਕਰਕੇ ਵੀ ਇਹਨਾਂ ਨੂੰ ਹਰ ਕੋਈ ਵਰਤ ਰਿਹਾ। ਇਹ ਅਨਪੜ੍ਹ ਗਵਾਰ ਆ, ਇਹਨਾਂ ਨੂੰ ਕੋਈ ਮਤਲਬ ਨਹੀਂ। ਭੁੱਖਾ ਬੰਦਾ ਵੀ ਇਹਨਾਂ ਨੂੰ ਖਾ ਰਿਹਾ ਤੇ ਅਮੀਰ ਬੰਦਾ ਵੀ ਇਹਨਾਂ ਨੂੰ ਖਾ ਰਿਹਾ। ਆਪਾਂ ਵੇਖਦੇ ਵਿਦਵਾਨ ਵੀ ਖਾ ਰਿਹਾ, ਮੂਰਖ ਵੀ ਖਾ ਰਿਹਾ। ਇਹ ਅਨਪੜ੍ਹ ਗਵਾਰ ਆ, ਮੈਂ ਇਹਨਾਂ ਨੂੰ ਅਨਪੜ੍ਹ ਗਵਾਰ ਕਹਿੰਨੀ ਆ। ਇਹ ਜਿਹੜੇ ਅੰਨ ਤੇ ਪਾਣੀ ਆ, ਅਨਪੜ੍ਹ ਗਵਾਰ ਇਸ ਕਰਕੇ ਆ, ਇਹ ਵਿਦਵਾਨ ਨੂੰ ਵੀ ਉਹੀ ਸਵਾਦ ਦਿੰਦੇ ਆ, ਜੀਭ ਦਾ ਟੇਸਟ ਜਿਹੜਾ ਹੁੰਦਾ, ਤੇ ਗਵਾਰ ਨੂੰ ਵੀ, ਵਿਦਵਾਨ ਨੂੰ ਵੀ ਕੋਈ ਫਰਕ ਨਹੀਂ ਰੱਖਦੇ। ਭਾਵ ਕਿ ਇਹ ਚੀਜ਼ ਹਰ ਲਈ, ਇਹਨਾਂ ਨੂੰ ਪਤਾ ਹੀ ਨਹੀਂ ਵੀ ਵਿਦਵਾਨ ਦੀ ਕੀਮਤ ਕੀ ਆ, ਮੂਰਖ ਬੰਦੇ ਦੀ ਕੀਮਤ ਕੀ ਆ। ਤਾਂ ਮੈਂ ਇਹ ਕਿਹਾ ਸੀਗਾ ਵੀ ਅਨਪੜ੍ਹ ਜਿਹੜੇ ਹੁੰਦੇ ਆ, ਗਵਾਰ ਹੁੰਦੇ ਆ, ਦੋ ਤਰ੍ਹਾਂ ਦੇ ਹੁੰਦੇ ਆ, ਤੁਸੀਂ ਕਿਹੜੇ ਹੋ? ਤਾਂ ਇਹ ਵੀ ਦੋ ਹੀ ਆ, ਇਹ ਅੰਨ ਤੇ ਪਾਣੀ। ਤੀਜੀ ਗੱਲ ਜਿਹੜੀ ਆ ਫਿਰ ਮੂਰਖ। ਮੂਰਖ ਕਿੰਨੇ ਤਰ੍ਹਾਂ ਦੇ ਹੁੰਦੇ ਆ? ਦੋ ਤਰ੍ਹਾਂ ਦੇ। ਪਹਿਲਾ ਮੇਰਾ ਸਹੁਰਾ, ਸਸੁਰ ਜਿਹੜਾ ਮੇਰਾ ਹੈਗਾ, ਇਹ ਵੀ ਮੂਰਖ ਹੀ ਆ। ਘਰ ਦੀ ਗੱਲ ਨੂੰ ਲਿਆ ਕੇ ਰਾਜੇ ਨੂੰ ਦੱਸਤਾ ਇਹਨੇ। ਮੈਥੋਂ ਹੀ ਪੁੱਛ ਲੈਂਦਾ, ਮੈਂ ਹੀ ਇਹਨੂੰ ਦੱਸ ਦਿੰਦੀ ਵੀ ਸੱਚ ਕੀ ਆ। ਕਿੱਡਾ ਇਹਨੇ ਰੌਲਾ ਪਾਇਆ, ਕਿੰਨਾ ਸਮਾਂ ਖਰਾਬ ਕੀਤਾ। ਹੁਣ ਦੇਖੋ ਕਿੱਡਾ ਮੂਰਖ ਬੰਦਾ ਇਹ। ਭਾਵ ਕਿ ਫਿਰ ਇਹ ਤੁਹਾਡੇ ਕੋਲ ਆ ਗਿਆ, ਤੁਹਾਡਾ ਵੀ ਸਮਾਂ ਹੀ ਇਹਨੇ ਬਰਬਾਦ ਕੀਤਾ।
ਸਾਡੇ ਘਰ ਦੀ ਇੱਜ਼ਤ ਨੂੰ ਇਹ ਕਚਹਿਰੀਆਂ 'ਚ ਲੈ ਆਇਆ, ਏਦੂੰ ਮੂਰਖ ਬੰਦਾ ਹੋਰ ਕੌਣ ਹੋਊਗਾ? ਮੈਥੋਂ ਪੁੱਛ ਲੈਂਦਾ, ਤੇ ਮੈਨੂੰ ਪੁੱਤਰੀ ਸਮਝਦਾ ਸੀ ਆਪਣੀ ਨੂੰਹ ਰਾਣੀ, ਮੈਥੋਂ ਪੁੱਛ ਲੈਂਦਾ ਬੇਟੀ ਬਣਾ ਕੇ, ਪੁੱਤਰੀ ਆਹ ਗੱਲ ਕੀ ਆ, ਉਹ ਕਿਵੇਂ ਮਰਦ ਕੀ ਕਰਨ ਆਏ ਸੀਗੇ, ਮੈਂ ਜਵਾਬ ਦੇ ਦਿੰਦੀ, ਇੰਨੇ 'ਚ ਹੀ ਗੱਲ ਖਤਮ ਹੋ ਜਾਣੀ ਸੀ। ਪਰ ਇਹਨੇ ਗੱਲ ਮੰਨੀ ਨਹੀਂ ਹੈਗੀ। ਅੱਜ ਵੀ ਆਪਾਂ ਵੇਖਦੇ ਹਾਂ, ਬਹੁਤ ਲੋਕ ਆਪਦੀਆਂ ਗੱਲਾਂ ਘਰੋਂ ਬਾਹਰ ਜਾ ਕੇ ਦੱਸਣੀਆਂ ਸ਼ੁਰੂ ਕਰ ਦਿੰਦੇ ਆ ਤੇ ਉਹੀ ਬਰਬਾਦੀ ਦਾ ਕਾਰਨ ਬਣਦਾ। ਉਹ ਭੇਦ ਮਿਲ ਜਾਂਦਾ ਘਰ ਦਾ। ਲੋਕ ਸਾਡੇ ਫੁੱਟ ਦਾ, ਘਰ ਦੀ ਫੁੱਟ ਜਗਤ ਦੀ ਲੁੱਟ, ਐਵੇਂ ਤਾਂ ਨਹੀਂ ਗੱਲ ਬਣੀ। ਰਾਜਾ ਕਹਿਣ ਲੱਗਾ, ਪਹਿਲਾ ਮੂਰਖ ਤਾਂ ਇਹ ਆ, ਤੇ ਦੂਜਾ ਮੂਰਖ ਕੌਣ ਆ? ਉਹ ਕਹਿਣ ਲੱਗੀ, ਤੁਸੀਂ ਹੀ ਹੋ ਰਾਜਨ। ਇੱਕ ਤਿੰਨ ਸਵਾਲਾਂ ਦੇ ਪਿੱਛੇ ਜਵਾਬ ਲੈਣ ਲਈ ਅੱਧਾ ਰਾਜ ਭਾਗ ਮੇਰੇ ਨਾਮ ਕਰ ਦਿੱਤਾ। ਤੁਹਾਡੇ ਤੋਂ ਵੱਡਾ ਮੂਰਖ ਹੋਰ ਕੌਣ ਹੋ ਸਕਦਾ? ਮੇਰੀ ਦੇਖੇ 'ਚ, ਮੇਰੀ ਜ਼ਿੰਦਗੀ 'ਚ ਤਾਂ ਕੋਈ ਨਹੀਂ ਹੋ ਸਕਦਾ। ਮੈਂ ਤਾਂ ਤੁਹਾਨੂੰ ਹੀ ਦੂਜਾ ਮੂਰਖ ਕਹਿੰਦੀ ਹਾਂ। ਰਾਜੇ ਨੂੰ ਸੱਚੀਂ ਗੁੱਸਾ ਤਾਂ ਬਹੁਤ ਆਇਆ, ਪਰ ਕਰ ਨਹੀਂ ਸੀ ਸਕਦਾ। ਲਿਖ ਲਿਖਾ ਦੇ ਵਿੱਚ ਅੱਧਾ ਰਾਜ, ਉਹ ਰਾਣੀ ਬਣ ਚੁੱਕੀ ਆ, ਅੱਧਾ ਰਾਜ ਹੀ ਜਦੋਂ ਦੇ ਦਿੱਤਾ, ਸੈਨਿਕ ਵੀ ਉਹਦੇ ਹੋ ਗਏ ਅੱਧੇ, ਸ਼ਕਤੀ ਵੀ ਅੱਧੀ ਉਹਨੂੰ ਦੇ ਦਿੱਤੀ, ਫਿਰ ਉਹ ਕਰ ਨਹੀਂ ਕੁਝ ਸਕਿਆ। ਤਾਂ ਐਵੇਂ ਫਿਰ ਉੱਥੇ ਸਵਾਲਾਂ ਦੇ ਜਿਹੜੇ ਜਵਾਬ ਆ, ਉਹ ਬੀਬੀ ਨੇ ਦਿੱਤੇ ਆ। ਕਬੂਤਰ ਨੇ ਕਬੂਤਰੀ ਨੂੰ ਕਹਾਣੀ ਸੁਣਾਈ ਆ। ਫਿਰ ਇਹ ਗੱਲਾਂ ਯਾਦ ਰੱਖਣੀਆਂ। ਕਬੂਤਰ ਕਬੂਤਰੀ ਨੂੰ ਕਹਿ ਰਿਹਾ ਵੀ ਪਹਿਲਾ ਮੂਰਖ ਤਾਂ ਉਹ ਆ ਸਭ ਤੋਂ ਵੱਡਾ, ਜਿਹੜਾ ਆਪਦੇ ਘਰ ਦੀ ਗੱਲ ਜਾ ਕੇ ਬਾਹਰ ਦੱਸਦਾ, ਤੇ ਦੂਜਾ ਮੂਰਖ ਉਹ ਆ ਜਿਹੜਾ ਕਿਸੇ ਨੂੰ ਕੁਝ ਕਹਿ ਦੇਵੇ, ਆਹ ਚੀਜ਼ ਦੇ ਦੇ, ਲੁਟਾ ਦੇ, ਉਹ ਲੁਟਾ ਦੇਵੇ। ਦੂਜਾ ਮੂਰਖ ਤਾਂ ਫਿਰ ਉਹੀ ਹੋਇਆ ਨਾ, ਕਿਸੇ ਦੇ ਪਿੱਛੇ ਲਾਈ ਲੱਗ ਆ ਜਿਹੜਾ, ਲੱਗੀ ਜਾਂਦਾ, ਲੱਗ ਕੇ ਘਰ ਹੀ ਬਰਬਾਦ ਕਰੀ ਜਾਂਦਾ। ਤਾਂ ਫਿਰ ਕਬੂਤਰੀ ਵੀ ਹੁੰਗਾਰਾ ਭਰਦੀ ਆ, ਹਾਂ, ਜਿਹੜਾ ਬੰਦਾ ਆਪਦੇ ਦਿਮਾਗ ਦਾ ਸਹੀ ਸਮੇਂ ਤੇ ਸਹੀ ਇਸਤੇਮਾਲ ਕਰਦਾ, ਉਹੀ ਬੁੱਧੀਮਾਨ ਆ, ਬਾਕੀ ਇੱਦਾਂ ਦੇ ਮੂਰਖ ਬਹੁਤ ਆ। ਫਿਰ ਉਹਨਾਂ ਨੂੰ ਕਹਾਣੀ ਸੁਣਾਉਂਦੇ ਆ, ਉਹ ਕਹਿੰਦੇ ਸਾਥੋਂ ਵੀ ਗਲਤੀ ਹੋਈ ਆ ਵੀ ਉਹ ਜਿਹੜਾ ਕਬੂਤਰ ਸੀ ਉਹਨੂੰ ਆਪਾਂ ਜਗ੍ਹਾ ਨਹੀਂ ਦਿੱਤੀ, ਨਿਮਰਤਾ ਰੱਖਦੇ, ਥੋੜ੍ਹਾ ਜਿਹਾ ਇਸ ਤਰ੍ਹਾਂ ਦੇ ਦਿੰਦੇ ਜਗ੍ਹਾ, ਚੱਲ ਕੋਈ ਗੱਲ ਨਹੀਂ, ਤੇ ਕਿੱਡੀ ਵਧੀਆ ਜ਼ਿੰਦਗੀ ਹੋ ਜਾਣੀ ਸੀ। ਆਪਾਂ ਵੀ ਮੂਰਖਤਾ ਵਾਲੀ ਗੱਲ ਹੀ ਕੀਤੀ ਆ। ਫਿਰ ਬੰਦੇ ਨੂੰ ਜਿਹੜਾ ਆਪਦੀ ਅਕਲ ਦਾ ਇਸਤੇਮਾਲ ਕਰਨਾ ਚਾਹੀਦਾ ਤੇ ਨਿਮਰਤਾ ਰੱਖਣੀ ਚਾਹੀਦੀ ਹੈ। ਐਵੇਂ ਇਹ ਕਹਾਣੀ ਇੱਥੇ ਪੂਰੀ ਹੁੰਦੀ ਆ। ਤਾਂ ਕਹਿਣ ਦਾ ਭਾਵ ਤਾਂ ਇਹ ਸੀਗਾ ਗੁਰਮੁਖ ਪਿਆਰਿਓ ਕਿ ਉਹ ਜਿਹੜੀ ਕਹਾਣੀ ਆ, ਇਹ ਛੋਟੀ ਜਿਹੀ ਕਹਾਣੀ ਆ, ਇਹ 'ਚ ਸਿੱਖਿਆ ਬਹੁਤ ਵੱਡੀ ਮਿਲਦੀ ਆ। ਭਾਵੇਂ ਇੱਦਾਂ ਦੀ ਗੱਲ ਕੋਈ ਨਾ ਹੋਈ ਹੋਵੇ, ਮੈਂ ਕਹਿ ਰਿਹਾ ਕਬੂਤਰ ਨੇ ਕਬੂਤਰੀ ਨੂੰ ਕੋਈ ਕਹਾਣੀ ਨਹੀਂ ਸੁਣਾਈ, ਪਰ ਇਹਦੇ ਪਿੱਛੇ ਜੋ ਛੁਪਿਆ ਤੱਤ ਸਾਰਾ, ਉਹ ਬਹੁਤ ਇੱਕ ਚੰਗੀ ਸਿੱਖਿਆ ਸਾਨੂੰ ਦੇ ਗਿਆ। ਤਾਂ ਘਰ ਦੀ ਗੱਲ ਕਦੇ ਵੀ ਬਾਹਰ ਨਾ ਦੱਸੋ, ਤਾਂ ਸ਼ੱਕ ਨਾ ਕਰੋ ਬਹੁਤੀ। ਬਹੁਤੀ ਸ਼ੱਕ ਵੀ ਮਾੜੀ ਹੁੰਦੀ ਹੈ। ਅੱਖੀਂ ਦੇਖਿਆ ਵੀ ਕਈ ਵਾਰੀ ਝੂਠ ਹੋ ਜਾਂਦਾ। ਇਹ ਸੱਚ ਗੱਲ ਕਹੀ ਆ ਕਿਸੇ ਵਿਦਵਾਨ ਨੇ ਵੀ ਉਹ ਸੇਠ ਨੇ ਅੱਖਾਂ ਨਾਲ ਦੇਖਿਆ ਸੀ, ਸਮਝਿਆ ਕੁਝ ਹੋਰ, ਹੋ ਕੁਝ ਹੋਰ ਰਿਹਾ ਸੀਗਾ। ਇਹ ਵੀ ਇੱਕ ਮੂਰਖਤਾ ਹੀ ਹੁੰਦੀ ਹੈ। ਤਾਂ ਮੈਂ ਆਪ ਜੀ ਨੂੰ ਕਹੂੰਗਾ ਭਾਈ, ਇਹ ਸਿੱਖਿਆ ਜਿਹੜੀ ਆ ਆਪਾਂ ਆਪਦੇ ਬੱਚਿਆਂ ਨੂੰ ਵੀ ਦੱਸੀਏ ਅੱਗੇ, ਕਿਉਂਕਿ ਉਹਨਾਂ ਨੇ ਵੱਡੇ ਹੋਣਾ। ਜੇ ਉਹਨਾਂ ਨੂੰ ਪਹਿਲਾਂ ਹੀ ਚੀਜ਼ਾਂ ਪਤਾ ਹੋਣਗੀਆਂ ਤਾਂ ਬਚ ਜਾਣਗੇ, ਤਜਰਬੇ ਆ ਜਾਣਗੇ। ਤਾਂ ਆਓ ਫਿਰ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਰਨਾਂ ਤੇ ਸੀਸ ਝੁਕਾਈਏ ਤੇ ਕਹਿ ਦਈਏ, ਗੁਰਮੁਖ ਪਿਆਰਿਓ, ਇਹ ਜਿਹੜੀ ਮੂਰਖਤਾ ਹੈ, ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾਉ। ਜਿਹੜਾ ਰੱਬ ਦੀ ਹੋਂਦ ਨੂੰ ਨਹੀਂ ਮੰਨਦਾ, ਸਵੀਕਾਰ ਨਹੀਂ ਕਰਦਾ, ਉਹ ਵੀ ਮੂਰਖ ਹੀ ਹੁੰਦਾ। ਗੁਰੂ ਸਾਹਿਬ ਜੀ ਕਹਿੰਦੇ, ਜਿਹੜੇ ਰੱਬ ਨੂੰ ਨਹੀਂ ਮੰਨਦਾ ਵੀ ਰੱਬ ਕੋਈ ਹੈ ਹੀ ਨਹੀਂ, ਉਹ ਮੂਰਖਾਂ ਦਾ ਸਰਦਾਰ ਹੁੰਦਾ। ਸਿੱਖਿਆ ਨੂੰ ਪੱਲੇ ਬੰਨ੍ਹ ਕੇ ਲੈ ਕੇ ਜਾਈਏ। ਭੁੱਲ ਚੁੱਕ ਦੀ ਖਿਮਾ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਆਪਾਂ ਅੱਜ ਦੀ ਵੀਡੀਓ 'ਚ ਇਹ ਦੇਖਿਆ ਕਿ ਬਾਦਸ਼ਾਹ ਨੇ ਇੱਕ ਕੁੜੀ ਕੋਲੋਂ ਦੋ ਸਵਾਲ ਪੁੱਛੇ ਤੇ ਉਹ ਕੁੜੀ ਨੇ ਦੋਨਾਂ ਸਵਾਲਾਂ ਦਾ ਸਹੀ ਜਵਾਬ ਦੇ ਦਿੱਤਾ ਤੇ ਬਾਦਸ਼ਾਹ ਦੀ ਅੱਧੀ ਸਲਤਨਤ ਲੈ ਲਿੱਤੀ।
ਬਾਦਸ਼ਾਹ ਨੇ ਤੀਸਰਾ ਸਵਾਲ ਇਹ ਪੁੱਛਿਆ ਕਿ ਦੋ ਮੂਰਖ ਕੌਣ ਹੈ? ਕੁੜੀ ਨੇ ਕਿਹਾ ਕਿ ਇੱਕ ਮੂਰਖ ਮੇਰਾ ਸਹੁਰਾ ਹੈ, ਜਿਹਨੇ ਘਰ ਦਾ ਮਸਲਾ ਆਵਾਮ ਦੇ ਵਿੱਚ ਲੈ ਆਇਆ, ਜਿਹੜਾ ਕਿ ਘਰ ਵੀ ਹੱਲ ਹੋ ਸਕਦਾ ਸੀ। ਦੂਸਰਾ ਮੂਰਖ ਤੂੰ ਹੈ, ਜਿਹਨੇ ਦੋ ਸਵਾਲਾਂ ਦੇ ਬਦਲੇ ਆਪਣੀ ਅੱਧੀ ਸਲਤਨਤ ਮੈਨੂੰ ਦੇ ਦਿੱਤੀ।
ਤੇ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕੈਂਦੀ ਲੱਗੀ, ਕਮੈਂਟ ਕਰਕੇ ਆਪਣੀ ਰਾਏ ਦਾ ਇਜ਼ਹਾਰ ਜ਼ਰੂਰ ਕਰੋ ਤੇ ਆਪਣਾ ਰੱਖਿਓ ਢੇਰ ਸਾਰਾ ਖਿਆਲ। ਰੱਬ ਰਾਖਾ।